ਸਤਿ ਸ੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਹੈ ਬਾਬਾ ਫ਼ਰੀਦ ਜੀ ਤੇ ਬੱਕਰੀਆਂ ਦੀ ਸਾਖੀ। ਸੋ ਵਾਹਿਗੁਰੂ ਜੀ, ਅੱਜ ਆਪਾਂ ਸੁਣਾਂਗੇ ਬਾਬਾ ਫ਼ਰੀਦ ਜੀ ਤੇ ਇੱਕ ਬੱਕਰੀ ਦਾ ਕਿੱਸਾ। ਇਸ ਵਿੱਚ ਆਪਾਂ ਜਾਣਾਂਗੇ ਕਿ ਕਿਵੇਂ ਬਾਬਾ ਫ਼ਰੀਦ ਜੀ ਨੇ ਬੰਦਗੀ ਕੀਤੀ ਤੇ ਰੱਬ ਨੂੰ ਪਾਇਆ। ਸੋ ਆਓ ਹੁਣ ਸਾਖੀ ਸ਼ੁਰੂ ਕਰਦੇ ਹਾਂ। ਆਪ ਸਭ ਜਾਣਦੇ ਹੋ ਕਿ ਸਭ ਤੋਂ ਵੱਧ ਕਰਾਮਾਤਾਂ ਬਾਬਾ ਫ਼ਰੀਦ ਜੀ ਦੇ ਜੀਵਨ ਵਿੱਚ ਹੋਈਆਂ ਹਨ। ਸਭ ਤੋਂ ਜ਼ਿਆਦਾ ਕੌਤਕ ਉਹਨਾਂ ਦੇ ਨਾਲ ਹੀ ਹੋਏ ਹਨ। ਇੱਕ ਵਾਰ ਬਾਬਾ ਫ਼ਰੀਦ ਸ਼ੱਕਰਗੰਜ ਜੀ ਜੰਗਲ ਵਿੱਚ ਬੈਠੇ ਇਬਾਦਤ ਕਰ ਰਹੇ ਸੀ। ਇਬਾਦਤ ਕਰਦੇ ਕਰਦੇ ਅਚਾਨਕ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ। ਉਹਨਾਂ ਦੇ ਕੋਲ ਉਸ ਵਕਤ ਪਾਣੀ ਵੀ ਨਹੀਂ ਸੀ। ਜੰਗਲ ਦੇ ਵਿੱਚ ਕਿਤੇ ਵੀ ਆਸੇ-ਪਾਸੇ ਪਾਣੀ ਨਹੀਂ ਸੀ। ਪਿਆਸ ਨਾਲ ਉਹਨਾਂ ਦਾ ਗਲਾ ਸੁੱਕਣ ਲੱਗ ਪਿਆ। ਬਾਬਾ ਫ਼ਰੀਦ ਜੀ ਪਾਣੀ ਦੀ ਭਾਲ ਵਿੱਚ ਜੰਗਲ ਵਿੱਚ ਘੁੰਮਣ ਲੱਗ ਪਏ। ਜਦੋਂ ਜੰਗਲ ਵਿੱਚ ਥੋੜ੍ਹਾ ਅੰਦਰ ਗਏ ਤਾਂ ਉਹਨਾਂ ਨੂੰ ਇੱਕ ਖੂਹ ਨਜ਼ਰ ਆਇਆ। ਖੂਹ ਨੂੰ ਵੇਖ ਕੇ ਬਾਬਾ ਫ਼ਰੀਦ ਜੀ ਖੁਸ਼ ਹੋ ਗਏ। ਉਹਨਾਂ ਨੇ ਸੋਚਿਆ ਕਿ ਚਲੋ ਹੁਣ ਤਾਂ ਪਾਣੀ ਮਿਲ ਹੀ ਜਾਵੇਗਾ। ਬਾਬਾ ਫ਼ਰੀਦ ਜੀ ਹੌਲੀ-ਹੌਲੀ ਉਸ ਖੂਹ ਦੇ ਕੋਲ ਪਹੁੰਚੇ ਤੇ ਖੂਹ ਦੀ ਬੰਨੀ ਉੱਪਰ ਚੜ੍ਹ ਕੇ ਵੇਖਿਆ ਤਾਂ ਖੂਹ ਦੇ ਵਿੱਚ ਪਾਣੀ ਬਹੁਤ ਨੀਚੇ ਸੀ ਤੇ ਆਸੇ-ਪਾਸੇ ਕੋਈ ਬਾਲਟੀ ਤੇ ਨਾ ਕੋਈ ਰੱਸੀ ਸੀ ਜਿਸ ਨਾਲ ਉਹ ਪਾਣੀ ਕੱਢ ਕੇ ਪੀ ਸਕਣ। ਜਦੋਂ ਉਹਨਾਂ ਨੂੰ ਕੋਈ ਸਾਧਨ ਨਾ ਮਿਲਿਆ ਤਾਂ ਬਾਬਾ ਫ਼ਰੀਦ ਜੀ ਸੋਚਣ ਲੱਗ ਪਏ ਕਿ ਇੱਥੇ ਖੂਹ ਵੀ ਹੈ ਤੇ ਪਾਣੀ ਵੀ ਹੈ, ਇੱਥੇ ਨਜ਼ਦੀਕ ਕੋਈ ਨਾ ਕੋਈ ਜ਼ਰੂਰ ਰਹਿੰਦਾ ਹੋਵੇਗਾ ਤੇ ਪਾਣੀ ਪੀਣ ਤੇ ਲੈਣ ਵਾਸਤੇ ਜ਼ਰੂਰ ਆਉਂਦਾ ਹੋਵੇਗਾ। ਕਿਉਂ ਨਾ ਮੈਂ ਖੂਹ ਦੇ ਥੋੜ੍ਹਾ ਨੇੜੇ ਬੈਠ ਕੇ ਇੰਤਜ਼ਾਰ ਕਰਾਂ, ਸ਼ਾਇਦ ਇੱਥੇ ਜ਼ਰੂਰ ਕੋਈ ਪਾਣੀ ਲੈਣ ਆਵੇਗਾ। ਮੈਂ ਉਸ ਤੋਂ ਪਾਣੀ ਮੰਗ ਲਵਾਂਗਾ ਤੇ ਆਪਣੀ ਪਿਆਸ ਬੁਝਾ ਲਵਾਂਗਾ। ਇਹ ਸੋਚ ਕੇ ਬਾਬਾ ਫ਼ਰੀਦ ਜੀ ਉਸ ਖੂਹ ਦੇ ਕੋਲ ਬੈਠ ਗਏ। ਹਾਲੇ ਥੋੜ੍ਹਾ ਹੀ ਸਮਾਂ ਗੁਜ਼ਰਿਆ ਸੀ ਕਿ ਬਾਬਾ ਫ਼ਰੀਦ ਜੀ ਦੀ ਨਜ਼ਰ ਕੁਝ ਬੱਕਰੀਆਂ ਤੇ ਪਈ, ਜੋ ਕਿ ਉਸ ਖੂਹ ਵੱਲ ਭੱਜੀਆਂ ਆ ਰਹੀਆਂ ਸਨ। ਉਹ ਬੱਕਰੀਆਂ ਖੂਹ ਕੋਲ ਪਹੁੰਚੀਆਂ। ਉਹਨਾਂ ਨੇ ਦੇਖਿਆ ਕਿ ਖੂਹ ਦੇ ਵਿੱਚ ਪਾਣੀ ਬਹੁਤ ਗਹਿਰਾ ਹੈ। ਉਹਨਾਂ ਨੇ ਖੂਹ ਦੀ ਬੰਨੀ ਉੱਪਰ ਚੜ੍ਹ ਕੇ ਪਹਿਲਾਂ ਉੱਪਰ ਅਸਮਾਨ ਵੱਲ ਨੂੰ ਦੇਖਿਆ ਤੇ ਫਿਰ ਆਪਣਾ ਮੂੰਹ ਉਸ ਖੂਹ ਦੀ ਬੰਨੀ ਉੱਪਰ ਟਿਕਾ ਦਿੱਤਾ। ਕੁਝ ਹੀ ਸਮੇਂ ਵਿੱਚ ਖੂਹ ਦਾ ਪਾਣੀ ਉੱਪਰ ਵੱਲ ਨੂੰ ਆ ਗਿਆ। ਬੱਕਰੀਆਂ ਨੇ ਪਾਣੀ ਪੀਤਾ ਤੇ ਰੱਬ ਦਾ ਸ਼ੁਕਰ ਕੀਤਾ ਤੇ ਵਾਪਸ ਜੰਗਲ ਵੱਲ ਨੂੰ ਭੱਜ ਗਈਆਂ। ਇਹ ਵੇਖ ਕੇ ਬਾਬਾ ਫ਼ਰੀਦ ਜੀ ਬਹੁਤ ਹੈਰਾਨ ਹੋਏ। ਬਾਬਾ ਫ਼ਰੀਦ ਜੀ ਸੋਚਣ ਲੱਗੇ ਕਿ ਚਲੋ ਹੁਣ ਤਾਂ ਪਾਣੀ ਉੱਪਰ ਆ ਗਿਆ ਹੈ, ਜਾ ਕੇ ਮੈਂ ਵੀ ਆਪਣੀ ਪਿਆਸ ਬੁਝਾ ਲੈਂਦਾ ਹਾਂ। ਹੁਣ ਤਾਂ ਬੱਕਰੀਆਂ ਵੀ ਜਾ ਚੁੱਕੀਆਂ ਹਨ। ਜਿਵੇਂ ਹੀ ਬਾਬਾ ਫ਼ਰੀਦ ਜੀ ਉਸ ਖੂਹ ਦੇ ਕੋਲ ਪਹੁੰਚੇ ਤਾਂ ਕੀ ਦੇਖਦੇ ਹਨ ਕਿ ਸਾਰਾ ਪਾਣੀ ਫਿਰ ਤੋਂ ਨੀਚੇ ਜਾ ਚੁੱਕਿਆ ਸੀ। ਬਾਬਾ ਫ਼ਰੀਦ ਜੀ ਇਹ ਸਭ ਦੇਖ ਕੇ ਬਹੁਤ ਹੈਰਾਨ ਹੋਏ ਕਿ ਹਾਲੇ ਤਾਂ ਹੁਣੇ ਹੀ ਪਾਣੀ ਉੱਪਰ ਆਇਆ ਸੀ, ਇਹ ਪਾਣੀ ਥੱਲੇ ਕਿਵੇਂ ਚਲਾ ਗਿਆ। ਬਾਬਾ ਫ਼ਰੀਦ ਜੀ ਸੋਚਦੇ ਨੇ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਮੈਂ ਤਾਂ ਅੱਲਾ ਦੀ ਬੰਦਗੀ ਵੀ ਕਰਦਾ ਹਾਂ, ਰੱਬ ਦੀ ਹਮੇਸ਼ਾ ਇਬਾਦਤ ਕਰਦਾ ਹਾਂ ਤੇ ਮੈਨੂੰ ਪਾਣੀ ਵੀ ਪੀਣ ਨੂੰ ਨਹੀਂ ਮਿਲਿਆ ਤੇ ਉਹ ਬੱਕਰੀਆਂ ਸਾਰਾ ਦਿਨ ਜੰਗਲ ਵਿੱਚ ਘੁੰਮਦੀਆਂ ਨੇ ਤੇ ਇਬਾਦਤ ਵੀ ਨਹੀਂ ਕਰਦੀਆਂ।
ਪਰ ਫਿਰ ਵੀ ਉਹਨਾਂ ਨੂੰ ਪਾਣੀ ਪੀਣ ਨੂੰ ਮਿਲ ਗਿਆ। ਅਜਿਹਾ ਕਿਉਂ ਹੋ ਰਿਹਾ ਹੈ? ਬਾਬਾ ਫ਼ਰੀਦ ਜੀ ਅਸਮਾਨ ਵੱਲ ਦੋਵੇਂ ਹੱਥ ਉੱਪਰ ਕਰਕੇ ਰੱਬ ਨੂੰ ਕਹਿਣ ਲੱਗੇ ਕਿ ਹੇ ਅੱਲਾ ਪਾਕ, ਹੇ ਰੱਬਾ, ਹੇ ਮੇਰੇ ਮੌਲਾ, ਹੇ ਅਰਸ਼ੇ ਪਾਕ, ਇਹ ਮੇਰੇ ਨਾਲ ਕੀ ਹੋ ਰਿਹਾ ਹੈ? ਤੂੰ ਉਹਨਾਂ ਬੱਕਰੀਆਂ ਦੀ ਪਿਆਸ ਨੂੰ ਬੁਝਾ ਦਿੱਤਾ, ਉਹਨਾਂ ਦੀ ਫਰਿਆਦ ਨੂੰ ਸੁਣ ਲਿਆ, ਪਰ ਜਦੋਂ ਕਿ ਮੈਂ ਤੈਨੂੰ ਮੰਨਣ ਵਾਲਾ ਹਾਂ, ਤੇਰੀ ਇਬਾਦਤ ਕਰਨ ਵਾਲਾ ਹਾਂ, ਜਦੋਂ ਮੈਂ ਖੂਹ ਤੋਂ ਪਾਣੀ ਪੀਣ ਆਇਆ ਤਾਂ ਤੁਸੀਂ ਖੂਹ ਦਾ ਪਾਣੀ ਫਿਰ ਤੋਂ ਨੀਚੇ ਕਰ ਦਿੱਤਾ। ਤੂੰ ਮੇਰੇ ਨਾਲ ਅਜਿਹਾ ਕਿਉਂ ਕੀਤਾ? ਜਦੋਂ ਬਾਬਾ ਫ਼ਰੀਦ ਜੀ ਨੇ ਰੱਬ ਨੂੰ ਮਿਹਣਾ ਮਾਰਿਆ ਤਾਂ ਰੱਬ ਵੱਲੋਂ ਆਵਾਜ਼ ਆਈ, ਐ ਫ਼ਰੀਦ, ਜਦੋਂ ਤੂੰ ਇਸ ਖੂਹ ਤੋਂ ਪਾਣੀ ਪੀਣ ਆਇਆ ਤਾਂ ਪਾਣੀ ਡੂੰਘਾ ਦੇਖ ਕੇ ਤੈਨੂੰ ਮੇਰਾ ਖਿਆਲ ਕਿਉਂ ਨਹੀਂ ਆਇਆ? ਕੀ ਤੈਨੂੰ ਮੇਰੇ ਤੇ ਯਕੀਨ ਨਹੀਂ ਸੀ? ਤੂੰ ਤਾਂ ਇਹ ਸੋਚਣ ਲੱਗ ਪਿਆ ਕਿ ਕੋਈ ਸਾਧਨ ਲੈ ਕੇ ਆਵੇਗਾ, ਕੋਈ ਬਾਲਟੀ ਲੈ ਕੇ ਆਵੇਗਾ, ਖੂਹ ਵਿੱਚੋਂ ਪਾਣੀ ਕੱਢੇਗਾ ਤੇ ਮੈਨੂੰ ਪਾਣੀ ਪੀਣ ਨੂੰ ਮਿਲ ਜਾਵੇਗਾ ਤੇ ਮੈਂ ਆਪਣੀ ਪਿਆਸ ਬੁਝਾ ਲਵਾਂਗਾ। ਐ ਫ਼ਰੀਦ, ਤੂੰ ਮੇਰੇ ਅੱਗੇ ਦੁਆ ਨਹੀਂ ਕੀਤੀ, ਸਜਦੇ ਵਿੱਚ ਆ ਕੇ ਮੈਨੂੰ ਫਰਿਆਦ ਨਹੀਂ ਕੀਤੀ ਕਿ ਐ ਰੱਬ, ਮੈਂ ਤੇਰੇ ਅੱਗੇ ਦੁਆ ਕਰਦਾ ਹਾਂ ਕਿ ਮੈਂ ਬਹੁਤ ਪਿਆਸਾ ਹਾਂ, ਮੈਨੂੰ ਪਾਣੀ ਚਾਹੀਦਾ ਹੈ, ਪਰ ਮੈਂ ਤੈਨੂੰ ਪਾਣੀ ਦੇ ਦਿੰਦਾ ਹਾਂ, ਪਰ ਤੂੰ ਮੇਰੇ ਤੇ ਯਕੀਨ ਨਹੀਂ ਕੀਤਾ। ਤੂੰ ਦੁਨਿਆਵੀ ਸਾਧਨਾਂ ਨੂੰ ਉਡੀਕਦਾ ਰਿਹਾ। ਪਰ ਜਦੋਂ ਬੱਕਰੀਆਂ ਪਾਣੀ ਪੀਣ ਆਈਆਂ ਤਾਂ ਉਹਨਾਂ ਨੇ ਦੇਖਿਆ ਕਿ ਪਾਣੀ ਬਹੁਤ ਡੂੰਘਾ ਹੈ। ਉਹਨਾਂ ਨੇ ਫਿਰ ਮੇਰੇ ਅੱਗੇ ਦੁਆ ਕੀਤੀ ਤੇ ਮੈਂ ਉਹਨਾਂ ਦੀ ਦੁਆ ਨੂੰ ਕਬੂਲ ਕੀਤਾ ਤੇ ਪਾਣੀ ਨੂੰ ਉੱਪਰ ਲੈ ਆਂਦਾ। ਇਸ ਤਰ੍ਹਾਂ ਉਹਨਾਂ ਬੱਕਰੀਆਂ ਨੂੰ ਮੇਰੇ ਤੇ ਯਕੀਨ ਸੀ ਕਿ ਅੱਲਾ ਨੇ ਜੇ ਸਾਨੂੰ ਜਨਮ ਦਿੱਤਾ ਹੈ ਤਾਂ ਉਹ ਸਾਡੀ ਪਿਆਸ ਵੀ ਜ਼ਰੂਰ ਬੁਝਾਵੇਗਾ, ਸਾਡੀ ਭੁੱਖ ਵੀ ਮਿਟਾਵੇਗਾ। ਉਹਨਾਂ ਬੱਕਰੀਆਂ ਨੂੰ ਮੇਰੇ ਤੇ ਯਕੀਨ ਸੀ ਤੇ ਤੈਨੂੰ ਦੂਜਿਆਂ ਉੱਪਰ, ਇਸ ਲਈ ਤੈਨੂੰ ਪਾਣੀ ਪੀਣ ਨੂੰ ਨਹੀਂ ਮਿਲਿਆ। ਇਹ ਸੁਣ ਕੇ ਬਾਬਾ ਫ਼ਰੀਦ ਜੀ ਬਹੁਤ ਹੈਰਾਨ ਹੋਏ ਤੇ ਉਹਨਾਂ ਨੂੰ ਗਿਆਨ ਹੋ ਗਿਆ ਕਿ ਹਾਲੇ ਵੀ ਮੇਰੀ ਬੰਦਗੀ ਕੱਚੀ ਹੈ, ਮੇਰੀ ਇਬਾਦਤ ਵਿੱਚ ਕਮੀ ਹੈ, ਹਾਲੇ ਹੋਰ ਇਬਾਦਤ ਕਰਨ ਦੀ ਬਹੁਤ ਜ਼ਰੂਰਤ ਹੈ। ਸੋ ਵਾਹਿਗੁਰੂ ਜੀ, ਇਸੇ ਤਰ੍ਹਾਂ ਸਾਨੂੰ ਵੀ ਕਰਨਾ ਚਾਹੀਦਾ ਹੈ। ਸਾਨੂੰ ਮੰਗਣਾ ਚਾਹੀਦਾ ਹੈ ਤਾਂ ਉਸ ਰੱਬ ਕੋਲੋਂ, ਉਸ ਪਰਵਰਦਿਗਾਰ ਕੋਲੋਂ ਜੋ ਇਸ ਦੁਨੀਆ ਦਾ ਮਾਲਕ ਹੈ। ਉਹੀ ਸਿਰਫ ਸਾਡੀ ਆਸ ਮੁਰਾਦ ਨੂੰ ਪੂਰਾ ਕਰਦਾ ਹੈ। ਸਿਰਫ ਉਹੀ ਸਾਨੂੰ ਹਰ ਮੁਸੀਬਤ, ਹਰ ਮੁਸ਼ਕਲ ਤੋਂ ਬਾਹਰ ਕੱਢ ਸਕਦਾ ਹੈ। ਸਾਨੂੰ ਕਿਸੇ ਵੀ ਇਨਸਾਨ ਅੱਗੇ ਹੱਥ ਨਹੀਂ ਫੈਲਾਉਣੇ ਚਾਹੀਦੇ ਜਾਂ ਕਿਸੇ ਇਨਸਾਨ ਦੀ ਮਦਦ ਦੀ ਉਡੀਕ ਨਹੀਂ ਕਰਨੀ ਚਾਹੀਦੀ। ਅੱਜ ਦਾ ਇਨਸਾਨ ਤਾਂ ਸਗੋਂ ਬੇਵਫਾ ਤੇ ਧੋਖੇ ਤੋਂ ਸਿਵਾ ਕੁਝ ਨਹੀਂ ਦਿੰਦਾ, ਕਦੀ ਵੀ ਤੁਹਾਡੀ ਢਾਲ ਬਣ ਕੇ ਨਹੀਂ ਖੜਦਾ। ਸਗੋਂ ਅੱਜ ਦਾ ਇਨਸਾਨ ਤਾਂ ਇਹੋ ਸੋਚਦਾ ਹੈ ਕਿ ਇਸ ਨੂੰ ਦੁਖੀ ਕਿਹੜੇ-ਕਿਹੜੇ ਤਰੀਕੇ ਨਾਲ ਕੀਤਾ ਜਾਵੇ। ਸੋ ਰੱਬ ਦੇ ਪਿਆਰਿਓ, ਸਿਰਫ ਉਸੇ ਰੱਬ ਅੱਗੇ ਦੁਆ ਕਰੋ, ਉਹੀ ਮੁਸੀਬਤ ਦਾ ਹੱਲ ਕਰੇਗਾ। ਸਾਨੂੰ ਕਿਸੇ ਵੀ ਇਨਸਾਨ ਅੱਗੇ ਹੱਥ ਨਹੀਂ ਫੈਲਾਉਣੇ ਚਾਹੀਦੇ, ਸਿਰਫ ਉਹੀ ਸਾਨੂੰ ਸਹੀ ਰਾਹ ਦਿਖਾਵੇਗਾ। ਯਕੀਨ ਸਿਰਫ ਉਸ ਰੱਬ ਤੇ ਹੀ ਹੋਣਾ ਚਾਹੀਦਾ ਹੈ। ਜੇਕਰ ਰੱਬ ਨਾਲ ਸੱਚਾ ਪਿਆਰ ਹੋਵੇ ਤਾਂ ਉਹ ਤੁਹਾਡੀ ਮਦਦ ਜ਼ਰੂਰ ਕਰੇਗਾ। ਸੋ ਵਾਹਿਗੁਰੂ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਖੀ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨ ਧੰਨ ਬਾਬਾ ਫ਼ਰੀਦ ਜੀ, ਮਿਹਰਾਂ ਦੇ ਦਾਤਿਆ ਮਿਹਰ ਕਰੀਂ।